ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੂੰ ਮੈਂ ਇੱਕ ਚੀਜ਼ ਦਿਖਾਉਣੀ ਚਾਹੁੰਦਾ ਜਿਹਦੀ ਖਾਤਰ ਉਹਨਾਂ ਨੇ ਮਰਨ ਵਰਤ ਰੱਖਿਆ ਸੀ।
ਪੰਜਾਬ ਦੀ ਸਰਕਾਰ ਆਈ ਤਾਂ ਇਹ ਸ਼ੂਗਰ ਮਿੱਲ ਇੱਥੇ ਚਲਾ ਕੇ ਲੋਕਾਂ ਨੂੰ ਦਿਖਾਵਾਂਗੇ।
ਗੁਰਦਿੱਤ ਸਿੰਘ ਸੇਖੋਂ ਨੇ ਮਰਨ ਵਰਤ ਰੱਖਿਆ ਸੀ। ਮਰਨ ਵਰਤ ਰੱਖ ਕੇ ਇਹ ਕਾਂਗਰਸ ਦੇ ਮੰਤਰੀਆਂ ਤੋਂ ਇਸ ਗੱਲ ਦੇ ਉੱਤੇ ਜੂਸ ਪੀਤਾ ਸੀ ਕਿ ਉਹ ਇਹ ਮਿੱਲ ਦੀ ਜਗ੍ਹਾ ਨਵੀਂ ਮਿੱਲ ਚਲਾਉਣਗੇ। 3 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ। ਮੈਨੂੰ ਲੱਗਦਾ ਨਹੀਂ ਕਿ ਗੁਰਦਿੱਤ ਸਿੰਘ ਸੇਖੋਂ ਨੇ ਕਦੇ ਉਸ ਤੋਂ ਬਾਅਦ ਇਹ 'ਚ ਆ ਕੇ ਦੇਖਿਆ ਹੋਊਗਾ। ਸੇਖੋਂ ਸਾਹਿਬ, ਤੁਸੀਂ ਲਿਆਓ ਮੁੱਖ ਮੰਤਰੀ ਸਾਹਿਬ ਨੂੰ 26 ਤਰੀਕ ਨੂੰ ਇੱਥੇ, ਕਹੋ ਕਿ ਕਰੋ ਇਹਦੀ ਸ਼ੁਰੂਆਤ, ਰਹਾਓ ਇਹਦਾ ਨੀਂਹ ਪੱਥਰ ਕਿ ਇੱਥੇ ਫਰੀਦਕੋਟ ਦੇ ਵਿੱਚ ਦੁਬਾਰਾ ਸਹਿਕਾਰੀ ਖੰਡ ਮਿੱਲ ਚੱਲੇਗੀ। ਜੇਕਰ ਪੰਜਾਬ ਦੇ ਵਿੱਚ ਵੱਡੇ ਵੱਡੇ ਲੋਕਾਂ ਦੀਆਂ ਪ੍ਰਾਈਵੇਟ ਖੰਡ ਮਿੱਲਾਂ ਕਾਮਯਾਬ ਹੋ ਸਕਦੀਆਂ, ਤਾਂ ਫਿਰ ਇਹ ਖੰਡ ਮਿੱਲ ਨੂੰ ਕੀ ਹੋਇਆ ਸੀ? ਤਾਂ ਗੁਰਦਿੱਤ ਸਿੰਘ ਸੇਖੋਂ ਨੂੰ ਮੈਂ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਉਹ ਜੂਸ 'ਚ ਕੀ ਪੀ ਲਿਆ? ਕਈ ਜਿਹੜੇ ਇੱਥੋਂ ਦੇ ਕਿਸਾਨ ਲੀਡਰ ਆ, ਉਹ ਤੇ ਇਹ ਵੀ ਕਹਿੰਦੇ ਆ ਕਿ ਜੂਸ ਦੇ ਵਿੱਚ ਰੇਤਾ ਸੀ, ਉਹ ਰੇਤਾ ਪੀ ਲਿਆ, ਉਸ ਤੋਂ ਬਾਅਦ ਇਹ ਜਿਹੜਾ ਇਹਦੇ ਚੋਂ ਇਹ ਗੱਲ ਦਿਮਾਗ ਦੇ ਵਿੱਚੋਂ ਨਿਕਲ ਗਈ। ਹੁਣ ਇੱਥੋਂ ਤੱਕ ਵੀ ਇੱਕ ਡਰ ਬਣਿਆ ਹੋਇਆ ਲੋਕਾਂ ਦੇ ਮਨ ਦੇ ਵਿੱਚ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਸਰਕਾਰ ਇਹ ਜ਼ਮੀਨ ਨੂੰ ਵੇਚ ਕੇ ਜਾਂ ਕਿਸੇ ਪ੍ਰਾਈਵੇਟ ਘਰਾਣਿਆਂ ਨੂੰ ਨਾ ਵੇਚ ਦੇਵੇ ਜਾਂ ਕਿਸੇ ਹੋਰ ਵੱਡੀਆਂ ਕੰਪਨੀਆਂ ਨਾਲ ਨਾ ਵੇਚ ਦੇਵੇ। 26 ਤਰੀਕ ਨੂੰ ਭਗਵੰਤ ਸਿੰਘ ਮਾਨ ਫਰੀਦਕੋਟ ਵਿਖੇ ਗਣਤੰਤਰਤਾ ਦਿਵਸ ਮਨਾਉਣ ਆ ਰਹੇ ਨੇ। ਇਸ ਵਾਰ ਫਰੀਦਕੋਟ ਆ ਰਹੇ ਨੇ, ਤਾਂ ਉਸ ਤੋਂ ਪਹਿਲਾਂ ਮੈਂ ਇਹ ਗੱਲ ਸੋਚੀ ਕਿ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੂੰ ਮੈਂ ਇੱਕ ਚੀਜ਼ ਦਿਖਾਉਣੀ ਚਾਹੁੰਦਾ ਜਿਹਦੀ ਖਾਤਰ ਉਹਨਾਂ ਨੇ ਮਰਨ ਵਰਤ ਰੱਖਿਆ ਸੀ। ਮਰਨ ਵਰਤ ਰੱਖਿਆ ਸੀ, ਫਿਰ ਕਾਂਗਰਸ ਦੇ ਮੰਤਰੀਆਂ ਤੋਂ ਜੂਸ ਪੀ ਕੇ ਮਰਨ ਵਰਤ ਤੋੜਿਆ ਸੀ। ਉਹ ਮਰਨ ਵਰਤ ਰੱਖਿਆ ਗਿਆ ਸੀ। ਆ ਮੇਰੇ ਪਿੱਛੇ ਜਿਹੜੀ ਤੁਸੀਂ, ਹੁਣ ਮੈਂ ਤੁਹਾਨੂੰ ਕੀ ਕਹਾਂ ਵੀ ਇਹ ਕੀ ਦੇਖ ਰਹੇ ਹੋ, ਇਹ ਜੰਗਲ ਜਿਹਾ ਦੇਖ ਰਹੇ ਹੋ, ਅਸਲ ਦੇ ਵਿੱਚ ਇਹ ਇੱਕ ਖੰਡ ਮਿੱਲ ਹੈ ਜਿਹੜੀ ਫਰੀਦਕੋਟ ਦੀ ਸਰਕਾਰੀ ਜਾਂ ਸਹਿਕਾਰੀ ਖੰਡ ਮਿੱਲ ਕਹਿ ਲਈਏ, ਜਿਹੜੀ ਲਗਭਗ ਪਿਛਲੇ 20 ਸਾਲ ਦੇ ਕਰੀਬ ਤੋਂ ਬੰਦ ਪਈ ਹੈ। 20 ਤੋਂ ਹੋ ਸਕਦਾ ਜ਼ਿਆਦਾ ਹੋ ਗਏ ਹੁਣ, ਬੰਦ ਪਈ ਹੈ। ਇਹਨੂੰ ਚਲਾਉਣ ਦੇ ਲਈ ਗੁਰਦਿੱਤ ਸਿੰਘ ਸੇਖੋਂ ਨੇ ਮਰਨ ਵਰਤ ਰੱਖਿਆ ਸੀ। ਮਰਨ ਵਰਤ ਰੱਖ ਕੇ ਇਹ ਕਾਂਗਰਸ ਦੇ ਮੰਤਰੀਆਂ ਤੋਂ ਇਸ ਗੱਲ ਦੇ ਉੱਤੇ ਜੂਸ ਪੀਤਾ ਸੀ ਕਿ ਉਹ ਇਹ ਮਿੱਲ ਦੀ ਜਗ੍ਹਾ ਨਵੀਂ ਮਿੱਲ ਚਲਾਉਣਗੇ, ਪਰ ਕਾਂਗਰਸ ਦੀ ਸਰਕਾਰ ਚਲੀ ਗਈ। 3 ਸਾਲ ਹੋ ਗਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਆਇਆਂ ਨੂੰ, ਮਾਰਚ ਦੇ ਵਿੱਚ ਹੋ ਜਾਣੇ ਆ, 3 ਸਾਲ ਹੋ ਜਾਣੇ ਆ, 3 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ। ਮੈਨੂੰ ਲੱਗਦਾ ਨਹੀਂ ਕਿ ਗੁਰਦਿੱਤ ਸਿੰਘ ਸੇਖੋਂ ਨੇ ਕਦੇ ਉਸ ਤੋਂ ਬਾਅਦ ਇਹ 'ਚ ਆ ਕੇ ਦੇਖਿਆ ਹੋਊਗਾ। ਅਕਸਰ ਹੀ ਇਹ ਗੱਲ ਕਹੀ ਜਾਂਦੀ ਹੈ ਕਿ ਸੱਤਾ ਤੋਂ ਪਹਿਲਾਂ ਤੁਸੀਂ ਬਹੁਤ ਵਧੀਆ ਹੁੰਦੇ ਹੋ, ਇਮਾਨਦਾਰ ਹੁੰਦੇ ਹੋ, ਤੁਹਾਡੇ 'ਚ ਸਾਰੇ ਗੁਣ ਹੁੰਦੇ ਆ, ਪਰ ਅਸਲ ਇਮਾਨਦਾਰੀ, ਅਸਲ ਤੁਹਾਡਾ ਲੋਕਾਂ ਪ੍ਰਤੀ ਫਰਜ਼ ਉਦੋਂ ਪਤਾ ਲੱਗਦਾ ਜਦ ਤੁਸੀਂ ਸੱਤਾ ਵਿੱਚ ਆ ਜਾਂਦੇ ਹੋ। ਗੁਰਦਿੱਤ ਸਿੰਘ ਸੇਖੋਂ ਸੱਤਾ ਵਿੱਚ ਆਏ, 3 ਮਹੀਨੇ ਹੋ ਗਏ 3 ਸਾਲ ਹੋ ਗਏ ਫਰੀਦਕੋਟ ਦੀ ਵਾਗਡੋਰ ਉਹਨਾਂ ਕੋਲੇ ਹੈ। ਇੱਕ ਵੀ ਕਦਮ ਉਹਨਾਂ ਨੇ ਇਹ ਮਿੱਲ ਨੂੰ ਚਲਾਉਣ ਨੂੰ ਨਹੀਂ ਉਠਾਇਆ। ਸਗੋਂ ਪਿਛਲੇ ਦਿਨੀ ਇੱਕ ਅਖਬਾਰ ਦੇ ਵਿੱਚ ਖਬਰ ਲੱਗੀ ਕਿ ਇੱਥੇ ਕੋਈ ਸਨਅਤੀ ਪਾਰਕ ਜਾਂ ਕੋਈ ਅਜਿਹੀ ਚੀਜ਼ ਬਣਾਉਣ ਦੀ ਪ੍ਰੋਵੀਜ਼ਨ ਉਹਨਾਂ ਨੇ ਰੱਖੀ ਹੈ ਮੁੱਖ ਮੰਤਰੀ ਕੋਲ। ਜਿਹੜੀ ਖੰਡ ਮਿੱਲ ਲਈ ਤੁਸੀਂ ਮਰਨ ਵਰਤੇ ਬੈਠੇ ਹੋ, ਜਿਹੜੀ ਗੱਲ ਤੁਸੀਂ ਲੋਕਾਂ ਨਾਲ ਵਾਅਦਾ ਕੀਤਾ ਹੋਵੇ, ਉਹਦੇ ਤੇ ਤੁਸੀਂ ਇੱਕ ਕਦਮ ਵੀ ਨਾ ਤੁਰੋ। ਤਾਂ ਗੁਰਦਿੱਤ ਸਿੰਘ ਸੇਖੋਂ ਨੂੰ ਮੈਂ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਉਹ ਜੂਸ 'ਚ ਕੀ ਪੀ ਲਿਆ? ਕਈ ਜਿਹੜੇ ਇੱਥੋਂ ਦੇ ਕਿਸਾਨ ਲੀਡਰ ਆ, ਉਹ ਤੇ ਇਹ ਵੀ ਕਹਿੰਦੇ ਆ ਕਿ ਜੂਸ ਦੇ ਵਿੱਚ ਰੇਤਾ ਸੀ, ਉਹ ਰੇਤਾ ਪੀ ਲਿਆ, ਉਸ ਤੋਂ ਬਾਅਦ ਇਹ ਜਿਹੜਾ ਇਹਦੇ ਚੋਂ ਇਹ ਗੱਲ ਦਿਮਾਗ ਦੇ ਵਿੱਚੋਂ ਨਿਕਲ ਗਈ। ਹੁਣ ਉਹ ਰੇਤਾ ਕਿਸ ਰੂਪ ਚਾਹੁੰਦੇ ਆ ਕਿ ਵਾਕਈ ਜੂਸ 'ਚ ਰੇਤਾ ਸੀ ਜਾਂ ਕੋਈ ਹੋਰ ਰੇਤਾ ਹੈ ਜਿਹਨੇ ਇਹ ਗੱਲਾਂ ਭੁਲਾ ਦਿੰਦਾ ਹੈ। ਤੇ ਹੁਣ ਸੱਤਾ ਵਿੱਚ ਆਉਣ ਤੋਂ ਪਹਿਲਾਂ ਤੁਹਾਡੇ ਕੋਲੇ ਹੁਣ ਸੱਤਾ ਵਿੱਚ ਆਉਣ ਤੋਂ ਬਾਅਦ ਤੁਹਾਡੇ ਕੋਲੇ ਤਾਕਤ ਹੈ। ਸੇਖੋਂ ਸਾਹਿਬ, ਤੁਸੀਂ ਲਿਆਓ ਮੁੱਖ ਮੰਤਰੀ ਸਾਹਿਬ ਨੂੰ 26 ਤਰੀਕ ਨੂੰ ਇੱਥੇ, ਕਹੋ ਕਿ ਕਰੋ ਇਹਦੀ ਸ਼ੁਰੂਆਤ, ਰਖਾਓ ਇਹਦਾ ਨੀਂਹ ਪੱਥਰ ਕਿ ਇੱਥੇ ਫਰੀਦਕੋਟ ਦੇ ਵਿੱਚ ਦੁਬਾਰਾ ਸਹਿਕਾਰੀ ਖੰਡ ਮਿੱਲ ਚੱਲੇਗੀ। ਜੇਕਰ ਪੰਜਾਬ ਦੇ ਵਿੱਚ ਵੱਡੇ ਵੱਡੇ ਲੋਕਾਂ ਦੀਆਂ ਪ੍ਰਾਈਵੇਟ ਖੰਡ ਮਿੱਲਾਂ ਕਾਮਯਾਬ ਹੋ ਸਕਦੀਆਂ, ਤਾਂ ਫਿਰ ਇਹ ਖੰਡ ਮਿੱਲ ਨੂੰ ਕੀ ਹੋਇਆ ਸੀ? ਪਹਿਲਾਂ ਵਾਲੀਆਂ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ, ਉਹਨਾਂ ਨੇ ਵੀ ਇਹਨਾਂ ਖੰਡ ਮਿੱਲਾਂ ਨੂੰ ਮਾਰਿਆ। ਇਹ ਖੰਡ ਮਿੱਲ ਮਰਨ ਦੇ ਨਾਲ ਇਸ ਬੈਲਟ ਦੇ ਵਿੱਚੋਂ ਗੰਨੇ ਦੀ ਖੇਤੀ ਲਗਭਗ ਖਤਮ ਹੋ ਗਈ, ਕਿਉਂਕਿ ਖਤਮ ਹੋਣੀ ਹੈ ਜਦੋਂ ਗੰਨੇ ਦੀ ਖੇਤੀ ਜਿੱਥੇ ਖਪਤ ਹੋਣੀ ਹੈ ਗੰਨੇ ਦੀ, ਇਸ ਖੰਡ ਮਿੱਲ 'ਚ ਆ ਕੇ ਖਪਤ ਹੋਣੀ ਸੀ, ਇੱਥੇ ਵਿਕਣਾ ਸੀ। ਜਦੋਂ ਇਹ ਖੰਡ ਮਿੱਲ ਹੀ ਨਹੀਂ ਰਹੀ ਤਾਂ ਫਿਰ ਗੰਨਾ ਕਿੱਧਰ ਰਹਿੰਦਾ? ਸੋ ਜੇਕਰ ਸਰਕਾਰ ਏਡੀਆਂ ਏਡੀਆਂ ਗੱਲਾਂ ਕਰਦੀ ਹੈ ਜੀ ਅਸੀਂ ਕਿਸਾਨਾਂ ਪ੍ਰਤੀ ਸੁਹਿਰਦ ਹਾਂ, ਅਸੀਂ ਜਿਹੜੀ ਖੇਤੀ ਵਿਭਿੰਨਤਾ ਪ੍ਰਤੀ ਸੁਹਿਰਦ ਹਾਂ, ਖੇਤੀ ਵਿਭਿੰਨਤਾ ਤਾਂ ਤਾਂ ਹੀ ਹੋਵੇਗੀ ਨਾ ਜੇਕਰ ਤੁਸੀਂ ਖੇਤੀ ਵਿਭਿੰਨਤਾ ਲਈ ਕੋਈ ਕਦਮ ਉਠਾਓਗੇ, ਜੇਕਰ ਤੁਸੀਂ ਅਜਿਹੀਆਂ ਜਿਹੜੀਆਂ ਲੋਕਾਂ ਦੀਆਂ ਪ੍ਰਾਪਰਟੀਆਂ ਉਹਨਾਂ ਨੂੰ ਬਚਾਓਗੇ। ਮੈਂ ਕੁਲਤਾਰ ਸਿੰਘ ਸੰਧਵਾਂ ਤੋਂ ਵੀ ਇਹ ਗੱਲ ਪੁੱਛਣੀ ਚਾਹਣਾ, ਉਹ ਵੀ ਬੜੇ ਇੱਕ ਵਾਰ ਇੱਥੋਂ ਦਰਖਤ ਕੱਟਣ ਦੀ ਗੱਲ ਚੱਲੀ ਸੀ, ਕਾਂਗਰਸ ਦੀ ਸਰਕਾਰ ਮੌਕੇ 'ਚ ਕੱਟੇ ਵੀ ਗਏ ਸੀ ਕਾਫੀ ਦਰਖਤ, ਤਾਂ ਕੁਲਤਾਰ ਸਿੰਘ ਸੰਧਵਾਂ ਦਰਖਤਾਂ ਨੂੰ ਜੱਫੀਆਂ ਪਾਉਂਦੇ ਸੀ। ਗੁਰਦਿੱਤ ਸਿੰਘ ਸੇਖੋਂ ਵੀ ਦਰਖਤ ਲਾਉਣ ਦੀਆਂ ਗੱਲਾਂ, ਦਰਖਤ ਚਲਾਉਣ ਦੀਆਂ ਗੱਲਾਂ ਕਰਦੇ ਸੀ। 3 ਸਾਲ ਹੋ ਗਏ, ਨਾ ਤਾਂ ਮੈਨੂੰ ਲੱਗਦਾ ਇੱਥੇ ਸੰਧਵਾਂ ਸਾਹਿਬ ਨੇ ਕਦੇ ਫੇਰਾ ਪਾਇਆ, ਕਿਉਂਕਿ ਸੰਧਵਾਂ ਸਾਹਿਬ ਦੇ ਘਰ ਤੋਂ ਵੀ ਇਹ ਮਹਿਜ਼ 5 ਤੋਂ 6 ਕਿਲੋਮੀਟਰ ਹੋਊਗੀ ਜਾਂ ਵੱਧ ਤੋਂ ਵੱਧ 7 ਕਿਲੋਮੀਟਰ ਤੋਂ ਘੱਟ ਦੀ ਦੂਰੀ ਹੈ, ਤੇ ਗੁਰਦਿੱਤ ਸਿੰਘ ਸੇਖੋਂ ਦੇ ਘਰ ਤੋਂ ਵੀ ਇੰਨੀ ਦੂਰੀ ਹੈ, ਪਰ ਹਲਕਾ ਗੁਰਦਿੱਤ ਸਿੰਘ ਸੇਖੋਂ ਦਾ ਹੈ। ਤਾਂ ਗੁਰਦਿੱਤ ਸਿੰਘ ਸੇਖੋਂ ਜਿਹੜੇ ਪਹਿਲਾਂ ਇਹ ਕਹਿੰਦੇ ਸੀ ਕਿ ਮੈਂ ਸਮਾਜ ਸੇਵੀ ਹਾਂ, ਮੈਂ ਫਰੀਦਕੋਟ ਦਾ ਦਰਦ ਰੱਖਦਾ, ਮੈਂ ਫਰੀਦਕੋਟ ਦੀ ਖੰਡ ਮਿੱਲ ਨੂੰ ਲੈ ਕੇ ਮਰ ਤੱਕ ਸਕਦਾ, ਮਰਨ ਤੱਕ ਦੇ ਜਿਹੜਾ ਉਹਨਾਂ ਨੇ ਇੱਕ ਨਿਸ਼ਚਾ ਕੀਤਾ ਸੀ। ਚਲੋ ਉਹ ਤੋਂ ਬਾਅਦ ਜੂਸ ਪੀਤਾ ਤੇ ਉਹ ਮਰਨ ਵਰਤ ਤੋਂ ਉੱਠ ਖੜੇ। ਤਾਂ ਹੁਣ ਉਹ ਗੱਲਾਂ ਕਿੱਧਰ ਗਈਆਂ? ਹੁਣ ਤੁਹਾਡੀਆਂ ਗਈਆਂ ਕਈਆਂ ਗੱਲਾਂ, ਤੁਹਾਡੀਆਂ ਕਈ ਲੋਕਾਂ ਦੇ ਨਾਲ ਛੱਡੇ ਸ਼ਗੂਫੇ, ਹੁਣ ਤਾਂ ਉਹ ਸ਼ਗੂਫੇ ਬਣ ਗਏ ਆ, ਕਿਉਂਕਿ ਉਹਨਾਂ ਗੱਲਾਂ ਤੇ ਤੁਸੀਂ ਪੂਰੇ ਤਾਂ ਉਤਰੇ ਨਹੀਂ। ਉਹ ਖੰਡ ਮਿੱਲ ਚੱਲੇਗੀ ਜੀ। ਇੱਕ ਗੱਲ ਸਾਡੇ ਚੈਨਲ ਤੇ ਵਾਅਦਾ ਕੀਤਾ ਸੀ, ਮੈਂ ਵੀਡੀਓ ਵੀ ਵਿੱਚ ਚਲਾਵਾਂਗੇ, ਕਿ ਸਾਡੇ ਚੈਨਲ ਤੇ ਕਿਹਾ ਸੀ ਕਿ ਗੁਰਦਿੱਤ ਸਿੰਘ ਸੇਖੋਂ ਨੇ ਜਦੋਂ ਇੱਥੋਂ ਦਰਖਤ ਵੱਢੇ ਜਾ ਰਹੇ ਸੀ ਕਿ ਇਹ ਦਰਖਤ ਨਹੀਂ, ਅਸੀਂ ਇਹ ਖੰਡ ਮਿੱਲ ਹੀ ਚਲਾਵਾਂਗੇ। ਉਹਨਾਂ ਨੇ ਕਿਹਾ ਕਾਂਗਰਸ ਸਾਡੇ ਨਾਲ ਵਾਅਦਾ ਕਰਕੇ ਗਈ ਸੀ, ਉਹਨੇ ਨਹੀਂ ਚਲਾਈ, ਪਰ ਸਾਡੀ ਸਰਕਾਰ ਆਉਣ ਤੇ ਇਹ ਖੰਡ ਮਿੱਲ ਮੁੜ ਤੋਂ ਚੱਲੇਗੀ। 3 ਸਾਲ ਹੋ ਗਏ ਆ। ਆਹ ਤੁਸੀਂ ਦੇਖ ਸਕਦੇ ਹੋ ਖੰਡ ਮਿੱਲ ਦਾ ਬੋਰਡ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਕਿ ਬੋਰਡ ਦੇ ਕੀ ਹਾਲਾਤ ਹੈ, ਕੰਧਾਂ ਦੇ ਕੀ ਹਾਲਾਤ ਹੈ, ਖੰਡ ਦੇ ਕੀ, ਮਿੱਲ ਦੇ ਕੀ ਹਾਲਾਤ ਹੈ। ਹੁਣ ਇੱਥੋਂ ਤੱਕ ਵੀ ਇੱਕ ਡਰ ਬਣਿਆ ਹੋਇਆ ਲੋਕਾਂ ਦੇ ਮਨ ਦੇ ਵਿੱਚ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਸਰਕਾਰ ਇਹ ਜ਼ਮੀਨ ਨੂੰ ਵੇਚ ਕੇ ਜਾਂ ਕਿਸੇ ਪ੍ਰਾਈਵੇਟ ਘਰਾਣਿਆਂ ਨੂੰ ਨਾ ਵੇਚ ਦੇਵੇ ਜਾਂ ਕਿਸੇ ਹੋਰ ਵੱਡੀਆਂ ਕੰਪਨੀਆਂ ਨਾਲ ਨਾ ਵੇਚ ਦੇਵੇ, ਤਾਂ ਕਿ ਜਿਹੜੀ ਇਹ ਜ਼ਮੀਨ, ਜਿਹੜੀ ਲੋਕਾਂ ਦੀ ਪ੍ਰਾਪਰਟੀ, ਜਿੱਥੇ ਕਿਸੇ ਟਾਈਮ ਸੈਂਕੜੇ ਲੋਕਾਂ ਨੂੰ ਰੁਜ਼ਗਾਰ ਮਿਲਦਾ ਸੀ, ਇੱਕ ਮਿੱਲ ਚੱਲਦੀ ਸੀ ਤਾਂ ਸੈਂਕੜੇ ਲੋਕਾਂ ਨੂੰ ਰੁਜ਼ਗਾਰ ਮਿਲਦਾ ਸੀ। ਗੁਰਦਿੱਤ ਸਿੰਘ ਸੇਖੋਂ ਇਹ ਬੜੀਆਂ ਗੱਲਾਂ ਕਰਦੇ ਹੁੰਦੇ ਸੀ ਕਿ ਸਾਡੀ ਸਰਕਾਰ ਆ ਗਈ, ਮੈਂ ਹਲਕੇ ਦੇ ਵਿੱਚ ਆਹ ਵਿਕਾਸ ਕਰਨਾ, ਮੈਂ ਇਸ ਤਰੀਕੇ ਨਾਲ ਕਰਨਾ, ਮੈਂ ਖੰਡ ਮਿੱਲ ਨੂੰ ਚਲਾਊਂਗਾ, ਰੁਜ਼ਗਾਰ ਪੈਦਾ ਕਰੂੰਗਾ, ਕਿਸਾਨਾਂ ਨੂੰ ਖੁਸ਼ਹਾਲ ਕਰੂੰਗਾ। ਪਰ ਖੰਡ ਮਿੱਲ ਦਾ ਹਾਲ ਜਿਉਂ ਦਾ ਤਿਉਂ ਹੈ ਤੇ ਉਦੋਂ ਬਦਤਰ ਹੋ ਰਿਹਾ, ਬਦ ਤੋਂ ਵੀ ਬਦਤਰ ਹੋ ਰਿਹਾ। ਅੰਦਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਆ, ਕਿਸ ਤਰੀਕੇ ਦੀ ਹਾਲਾਤ ਹੈ ਖੰਡ ਮਿਲ ਦੀ। ਤਾਂ ਮੈਂ ਗੁਰਦਿੱਤ ਸਿੰਘ ਸੇਖੋਂ ਨੂੰ ਚਾਹੂੰਗਾ, ਜੇਕਰ ਤੁਸੀਂ ਵਾਕਈ ਕਹਿਣੀ ਕਰਨੀ ਦੇ ਪੂਰੇ ਹੈ, ਜੇਕਰ ਤੁਸੀਂ ਵਾਕਈ ਮੰਨਦੇ ਹੋ ਕਿ ਜਿਹੜੇ ਤੁਸੀਂ ਪਹਿਲਾਂ ਗੱਲਾਂ ਕਰਦੇ ਸੀ ਕਿ ਤੁਸੀਂ ਸਮਾਜ ਸੇਵੀ ਹੈ, ਤੁਸੀਂ ਇੱਕ ਧੀ ਦਾ ਘੋਲ ਲੜਿਆ, ਤੁਸੀਂ ਗੱਲਾਂ ਕਰਦੇ ਸੀ, ਹਾਲਾਂਕਿ ਘੋਲ 'ਚ ਵੀ ਬੜੇ ਲੋਕਾਂ ਦਾ ਯੋਗਦਾਨ ਹੋਰਾਂ ਦਾ ਸੀ, ਤੇ ਤੁਸੀਂ ਵਾਕਈ ਇਸ ਖੰਡ ਮਿਲ ਲਈ ਸੁਹਿਰਦ ਸੀ ਤਾਂ ਲਿਆਓ ਮੁੱਖ ਮੰਤਰੀ ਸਾਹਿਬ ਨੂੰ, ਘੱਟੋ ਘੱਟ ਮੂਰਤੀ ਕੱਢ ਕੇ ਲੈ ਜਾਓ, ਮੁੱਖ ਮੰਤਰੀ ਸਾਹਿਬ ਨੂੰ ਦਿਖਾਈ ਦਿਓ ਕਿ ਇੱਥੇ ਜੀ ਖੰਡ ਮਿਲ ਸੀ ਸਾਡੀ ਸਹਿਕਾਰੀ, ਉਹ ਪਿਛਲੀਆਂ ਸਰਕਾਰਾਂ ਦੀਆਂ ਮਾੜੀਆਂ ਪਾਲਿਸੀਆਂ ਕਰਕੇ ਬੰਦ ਹੋ ਗਈ, ਆਪਾਂ ਚਲਾਉਣੀ ਹੈ, ਆਪਾਂ ਲੋਕਾਂ ਨੂੰ ਰੁਜ਼ਗਾਰ ਵੀ ਦੇਣਾ ਹੈ, ਆਸੇ-ਪਾਸੇ ਦੇ ਕਿਸਾਨਾਂ ਨੂੰ ਗੰਨੇ ਦੀ ਖੇਤੀ ਲਈ ਉਤਸ਼ਾਹਤ ਵੀ ਕਰਾਂਗੇ, ਉਹਨਾਂ ਨੂੰ ਫਾਇਦਾ ਵੀ ਹੋਵੇਗਾ। ਸੋ ਜਿਹੜੀਆਂ ਗੱਲਾਂ ਕਹਿ ਕੇ ਸੱਤਾ ਦੇ ਵਿੱਚ ਗੁਰਦਿੱਤ ਸਿੰਘ ਸੇਖੋਂ ਨੇ ਫਰੀਦਕੋਟ ਦੀ ਸੀਟ ਆਪਦੇ ਹਥਿਆਈ ਹੈ ਜਾਂ ਉੱਤੇ ਜਿੱਤੇ ਹੈ, ਉਹ ਗੱਲਾਂ ਤੇ ਹੁਣ ਨੇੜੇ ਤੇੜੇ ਵੀ ਨਹੀਂ ਦਿਖਾਈ ਦਿੰਦੇ, ਉਹ ਗੱਲਾਂ ਦੇ ਨੇੜੇ ਤੇੜੇ ਵੀ ਨਹੀਂ ਆਉਂਦੇ। ਸੋ ਇਸ ਕਰਕੇ ਇਹ ਸਵਾਲ ਗੁਰਦਿੱਤ ਸਿੰਘ ਸੇਖੋਂ ਨੂੰ ਉਦੋਂ ਤੱਕ ਰਹੇਗਾ ਜਦੋਂ ਤੱਕ ਉਹ ਇਸ ਧਰਤੀ ਤੇ ਨੇ, ਕਿਉਂਕਿ ਉਹਨਾਂ ਨੇ ਮਰਨ ਵਰਤ ਵਰਗੀ ਤਕੜਾ ਸਟੈਪ ਲਿਆ ਸੀ ਇਹਦੇ ਲਈ, ਪਰ ਬਾਅਦ 'ਚ ਜੂਸ ਪੀ ਕੇ ਤੇ ਇਸ ਵਾਅਦੇ ਤੇ ਉੱਠ ਖੜੇ ਕਿ ਮਿਲ ਚੱਲੇਗੀ। ਨਾ ਤਾਂ ਮਿਲ ਕਾਂਗਰਸ ਨੇ ਚਲਾਈ ਤੇ ਨਾ ਜਿਹੜੇ ਗੁਰਦਿੱਤ ਸਿੰਘ ਸੇਖੋਂ ਮਿਲ ਦੇ ਲਈ ਮਰਨ ਵਰਤ ਰੱਖਦੇ ਸੀ ਉਹਨਾਂ ਨੇ ਇਹ ਮਿਲ ਚਲਾਉਣ ਲਈ ਕੋਈ ਕਦਮ ਉਠਾਇਆ। ਤਾਂ ਇਹ ਫਰੀਦਕੋਟ ਤੋਂ ਰਿਪੋਰਟ ਇਸ ਕਰਕੇ ਹੈ, ਸਾਨੂੰ ਯਾਦ ਆ ਗਿਆ ਅਸੀਂ ਇਸ ਖੰਡ ਮਿੱਲ ਮੂਹਰ ਦੀ ਲੰਘਦੇ ਸੀ ਕਿ ਇਹ ਖੰਡ ਮਿੱਲ ਅੱਜ ਵੀ ਗੁਰਦਿੱਤ ਸਿੰਘ ਸੇਖੋਂ ਨੂੰ ਯਾਦ ਕਰਦੀ ਹੋਊਗੀ, ਅੱਜ ਵੀ ਸੋਚਦੀ ਹੋਊਗੀ ਕਿ ਕੀ ਪਤਾ ਹੈ ਜਿਹੜਾ ਗੁਰਦਿੱਤ ਸਿੰਘ ਸੇਖੋਂ ਮੇਰੇ ਲਈ ਸੱਤਾ ਤੋਂ ਬਾਹਰ ਹੁੰਦਿਆਂ ਮਰਨ ਵਰਤ ਰੱਖਦਾ ਸੀ ਤੇ ਹੁਣ ਸੱਤਾ ਵਿੱਚ ਆ ਕੇ ਮੈਨੂੰ ਪੁੱਛਣ ਵੀ ਨਹੀਂ ਆਇਆ, ਮੇਰੇ ਕਦੇ ਦਰਸ਼ਨ ਵੀ ਨਹੀਂ ਕਰਨ ਆਇਆ, ਮੈਨੂੰ ਕਦੇ ਦੇਖਣ ਵੀ ਨਹੀਂ ਆਇਆ। ਸੋ ਇਹ ਬੇਵਫਾਈਆਂ, ਇਹ ਧੋਖੇ, ਇਹ ਸਭ ਕੁਝ ਸੱਤਾ ਆਉਣ ਤੋਂ ਬਾਅਦ ਅਕਸਰ ਹੀ ਲੀਡਰ ਕਰ ਜਾਂਦੇ ਆ। ਪਰ ਇਹ ਕਹਿੰਦੇ ਸੀ ਗੁਰਦਿੱਤ ਸਿੰਘ ਸੇਖੋਂ ਇਹ ਗੱਲ ਕਹਿੰਦੇ ਸੀ ਕਿ ਬਦਲਾਅ ਵਾਲੇ ਹਾਂ ਅਸੀਂ, ਅਸੀਂ ਬਦਲਾਅ ਲੈ ਕੇ ਆਵਾਂਗੇ, ਤਾਂ ਇਹ ਬਦਲਾਅ ਇਸ ਤਰੀਕੇ ਦਾ ਆਇਆ ਕਿ ਜਿਹੜੀਆਂ ਗੱਲਾਂ ਖੁਦ ਕੀਤੀਆਂ ਉਹਨਾਂ ਗੱਲਾਂ ਦੇ ਨੇੜੇ ਤੇੜੇ ਦੀ ਵੀ ਉਹ ਨਹੀਂ ਲੰਘ ਸਕੇ।